ਮੱਤੀ ਦੀ ਕਿਤਾਬ ਉਹਦਾ ਛੇ ਨੰਬਰ ਅਧਿਆਏ ਤੇ ਉਹਦੀ ਇੱਕੀ ਨੰਬਰ ਪੰਕਤੀ ਵਿੱਚ ਆ ਜਾਓ। ਬੁੱਕ ਆਫ ਮੈਥਿਊ, ਮੱਤੀ ਦੀ ਕਿਤਾਬ ਉਹਦਾ ਛੇਵਾਂ ਅਧਿਆਏ ਤੇ ਇੱਕੀ ਨੰਬਰ ਆਇਤ। Praise the Lord. ਇੱਥੇ ਲਿਖਿਆ ਆ, ਕਿਉਂਕਿ ਜਿੱਥੇ ਤੇਰਾ ਧਨ ਹੈ ਉੱਥੇ ਤੇਰਾ ਮਨ ਵੀ ਹੋਵੇਗਾ। ਜੇ ਸਾਰਾ ਧਨ ਘਰ ਤੇ ਹੀ ਲਾਈ ਜਾਵਾਂਗੇ ਤੇ ਮਨ ਕਿੱਥੇ ਹੋਊਗਾ? ਹਾਏ, ਐਡਾ ਸੋਹਣਾ ਘਰ ਛੱਡ ਕੇ ਤੇ ਮੇਰਾ ਕਿਤੇ ਜਾਣ ਨੂੰ ਜੀ ਨਹੀਂ ਕਰਦਾ, ਐਡੀ ਸੋਹਣੀ ਗੱਡੀ ਤਾਂ ਮੇਰੀ ਘਰੋਂ ਕੱਢਣ ਨੂੰ ਜੀ ਨਹੀਂ ਕਰਦਾ, ਸੜਕ ਤੇ ਲੈ ਕੇ ਜਾਣ ਨੂੰ ਜੀ ਨਹੀਂ ਕਰਦਾ। ਹੁਣ ਮੈਂ ਚਰਚ ਦੇ ਬਦਲੇ ਘਰ ਛੱਡ ਕੇ ਜਾਵਾਂ? ਹੈਂ, ਪਿੱਛੋਂ ਘਰੇ ਕੌਣ ਆ? ਕਿਉਂ ਇੰਨੀ ਅਟੈਚਮੈਂਟ ਆ ਘਰ ਦੇ ਨਾਲ? ਕਿਉਂਕਿ ਸਾਰਾ ਧਨ ਕਿੱਥੇ ਲਾਇਆ ਆ? ਤੇ ਜਿੱਥੇ ਤੇਰਾ ਧਨ ਆ ਤੇ ਉੱਥੇ ਤੇਰਾ ਪਿੱਛੇ ਗਹਿਣੇ ਰੱਖੇ ਆ। ਸੋਫਿਆਂ ਤੇ ਜੇ ਕੰਮ ਵਾਲੇ ਬਹਿ ਗਏ, ਹਾਏ ਹਾਏ ਇੰਨੇ ਸੋਹਣੇ ਸੋਫੇ, ਕਹਿ ਕੇ ਸਾਰੀ ਇਨਵੈਸਟਮੈਂਟ ਕਿੱਥੇ ਆ? ਘਰ ਵਿੱਚ। ਤੇ ਮਨ ਕਿੱਥੇ ਆ? ਘਰ ਵਿੱਚ। ਜੇ ਸਾਰੀ ਇਨਵੈਸਟ ਜਿਹਦੀ ਬਿਜ਼ਨਸ ਦੇ ਉੱਤੇ ਆ, ਉਹਨੇ ਕੀ ਕਰਨਾ? ਉਹਨੇ ਰਾਤ ਤੱਕ ਉੱਥੇ ਹੀ ਵੜੇ ਰਹਿਣਾ ਬਿਜ਼ਨਸ ਦੇ ਵਿੱਚ, ਉਹਦਾ ਘਰੇ ਆਉਣ ਨੂੰ ਵੀ ਨਹੀਂ ਜੀ ਕਰਨਾ, ਕਿਉਂਕਿ ਸਾਰਾ ਧਨ ਕਿੱਥੇ ਲਾਇਆ ਆ? ਬਿਜ਼ਨਸ ਤੇ। ਤੇ ਜੇ ਆਪਾਂ ਉਹਦਾ ਕੁਛ ਹਿੱਸਾ ਉੱਥੇ ਲਾਇਆ ਹੋਵੇ ਜਿੱਥੇ ਪਰਮੇਸ਼ਵਰ ਦਾ ਆਣ ਕੇ ਆਪਾਂ ਸਿਮਰਨ ਕਰਦੇ ਆ, ਜਿੱਥੇ ਆਣ ਕੇ ਆਪਾਂ ਵਚਨ ਸਿੱਖਦੇ ਆ ਕਿ ਪਰਮੇਸ਼ਵਰ ਦੇ ਨੇੜੇ ਕਿਵੇਂ ਜਾਣਾ, ਜਾਂ ਜਿੱਥੇ ਸਾਡੇ ਲਈ ਅਰਦਾਸਾਂ ਬੇਨਤੀਆਂ ਕੀਤੀਆਂ ਜਾਂਦੀਆਂ ਆ, ਤੇ ਫਿਰ ਥੋੜਾ ਜਿਹਾ ਮਨ ਆਪਣਾ ਉੱਥੇ ਵੀ ਹੋਊਗਾ। ਜਿਨ੍ਹਾਂ ਨੇ ਇੱਥੇ ਹਨਾ ਭਾਂਡੇ ਲੈ ਕੇ ਆਂਦੇ ਹੈਕਲ ਦੇ ਵਿੱਚ, ਉਹ ਕਦੀ ਗਲਾਸ ਚੱਕ ਚੱਕ ਕੇ ਨਹੀਂ ਸਿੱਟਦੇ। ਕਹਿੰਦੇ ਹਾਏ ਜੇ ਉਹ ਹੋਏ ਜਿਹੜੇ ਅਸੀਂ ਲੈ ਕੇ ਆਏ ਸੀ, ਚਿੱਬੇ ਹੋ ਜਾਣੇ। ਜਿਨ੍ਹਾਂ ਨੇ ਕੁਰਸੀਆਂ ਲਿਆ ਕੇ ਦਿੱਤੀਆਂ ਚਰਚ ਨੂੰ, ਉਹ ਕਦੀ ਵੀ ਕੁਰਸੀਆਂ ਨੂੰ ਚੱਕ ਕੇ ਟਿਕਾਉਣਾ ਨਹੀਂ ਭੁੱਲਦੇ, ਕਰਕੇ ਉਹਨਾਂ ਨੂੰ ਪਤਾ ਇੰਨੇ ਸੌ ਦੀ ਆਈ ਆ। ਜਿਹੜੇ ਦਰੀਆਂ ਲੈ ਕੇ ਆਏ ਆ, ਉਹ ਦਰੀਆਂ ਦੀ ਤਹਿ ਲਾਉਣਾ ਨਹੀਂ ਭੁੱਲਦੇ। ਉਹ ਆਪਦੇ ਵਾਲੀ ਨੂੰ ਅਜੇ ਵੀ ਸਿਆਣ ਲੈਂਦੇ ਆ, ਆ ਆ ਉਹ ਆ ਮੈਂ ਲਿਆਇਆ ਸੀ, ਹਜੇ ਵੀ ਸਹੀ ਆ, ਝਾੜ ਕੇ ਤਹਿ ਲਾ ਦਿਓ ਇਹਦੀ। ਕਿਉਂ? ਜਿੱਥੇ ਤੁਹਾਡਾ ਧਨ ਆ ਉੱਥੇ ਕੀ ਆ? ਜਿੱਦਣ ਤੁਸੀਂ ਲੰਗਰ ਲਾਉਨੇ ਆ, ਕਈ ਵਾਰੀ ਹੁੰਦਾ ਕਿ ਆਹ ਲੰਗਰ ਜੀ ਇਹਦੇ ਵੱਲੋਂ ਆ, ਉਦਣ ਸਿਰ ਤੇ ਖਲੋਂਦੇ ਹਲਵਾਈਆਂ ਦੇ ਕਿ ਨਹੀਂ?
ਵੀ ਕਿਤੇ ਇੱਧਰ ਉੱਧਰ ਨੂੰ ਨਾ ਚੀਜ਼ ਹੋ ਜਵੇ, ਖਾਣਾ ਖਰਾਬ ਨਾ ਬਣ ਜਵੇ। ਜੇ ਕੋਈ ਸੇਵਾਦਾਰ ਨਹੀਂ ਭੈਣ ਨਾ ਵੀ ਸੇਵਾ ਕਰੇ ਤੇ ਜੇ ਇਸ ਘਰ ਵਾਲਿਆਂ ਨੇ ਲੰਗਰ ਲਾਇਆ ਉਦਣ ਭੈਣਾਂ ਵੀ ਬਾਹਾਂ ਮਰੋੜ ਕੇ ਪਹੁੰਚੇ ਮਰੋੜ ਕੇ ਬੈਠੀਆਂ ਹੁੰਦੀਆਂ ਪੇੜੇ ਕਰਨ ਕਿ ਨਹੀਂ? ਕਿਉਂ? ਕਿਉਂਕਿ ਤੁਹਾਡੇ ਪੈਸੇ ਲੱਗੇ ਆ, ਉੱਤੋਂ ਨਾਮ ਬੋਲ ਦਿੱਤਾ ਗਿਆ ਵੀ ਇਹਨਾਂ ਵੱਲੋਂ ਲੰਗਰ ਆ, ਕਮੀ ਨਹੀਂ ਰਹਿਣੀ ਚਾਹੀਦੀ, ਜਲੂਸ ਨਹੀਂ ਨਿਕਲਣਾ ਚਾਹੀਦਾ। ਹੁਣ ਕੀ ਹੋਇਆ, ਜਿੱਥੇ ਧੰਨ ਆ ਉੱਥੇ ਮਨ ਵੀ ਲੱਗ ਗਿਆ ਤੇ ਲੰਗਰ ਤੇ ਰੋਜ਼ ਬਣਦਾ ਆ, ਅੱਗੋਂ ਪਿੱਛੋਂ ਹੁੰਦੀ ਹੈ ਗੱਲ ਨਹੀਂ। ਪ੍ਰਭੂ ਨੂੰ ਪਤਾ ਆ ਇਸ ਗੱਲ ਦਾ, ਤਾਂ ਹੀ ਉਹਨੇ ਕਿਹਾ ਜਿੱਥੇ ਤੁਹਾਡਾ ਧਨ ਆ ਉੱਥੇ ਤੁਹਾਡਾ। ਜਿਹਨੇ ਆਹ ਫਲਾਵਰ ਪੋਟ ਲਿਆਂਦਾ ਆ ਨਾ, ਉਹਨੂੰ ਦੂਰੋਂ ਹੀ ਸਿਆਣ ਆ ਆਇਆ ਉਹ। ਜਿੱਦਣ ਨਾ ਦਿਖਿਆ ਉਹਨੇ ਅੱਜੀ ਭੱਜੀ ਆਣ ਕੇ ਕੋਇਰ ਵਾਲਿਆਂ ਤੋਂ ਪੁੱਛ ਲੈਣਾ, ਓਏ ਉਹ ਕਿੱਥੇ ਆ, ਆ ਤੁਸੀਂ ਇੱਥੇ ਸਿੱਟਿਆ, ਜੇ ਕਿਤੇ ਡਿੱਗਿਆ ਹੋਇਆ ਕਹਿਣਾ ਓਏ ਆ ਸਿੱਟਿਆ, ਤੁਹਾਨੂੰ ਪਤਾ ਬਾਈ ਸੌ ਦਾ ਆਇਆ ਸੀ, ਹੋ ਸਕਦਾ ਤਿੰਨ ਹਜ਼ਾਰ ਦਾ ਆਇਆ ਹੋਵੇ, ਉਦਾਂ ਹੀ ਮੈਂ ਤੁੱਕੇ ਨਾਲ ਕਿਹਾ, ਅੰਦਾਜ਼ੇ ਨਾਲ ਏਦਾਂ ਸਿੱਟਿਆ, ਤੁਸੀਂ ਲਿਆਂਦਾ ਹੋਵੇ ਤੁਹਾਨੂੰ ਪਤਾ ਲੱਗੇ ਮੈਂ ਪੈਸੇ ਜੋੜ ਜੋੜ ਕੇ ਲਿਆਈ ਸੀ, ਲਿਆਇਆ ਸੀ। ਮਨ ਜੁੜਿਆ ਨਾ। ਤੇ ਕਈ ਵਾਰੀ ਇੱਥੇ ਇੰਨੀਆਂ ਕੀਮਤੀ ਚੀਜ਼ਾਂ ਪਈਆਂ ਹੁੰਦੀਆਂ, ਕੋਈ ਕੇਅਰ ਨਹੀਂ ਕਰਦਾ, ਕਿਉਂਕਿ ਉਹ ਚਰਚ ਨੇ ਆਪੇ ਖਰੀਦੀਆਂ ਹੁੰਦੀਆਂ, ਪਰ ਹੁੰਦੀਆਂ ਤੁਹਾਡੇ ਹੀ ਪੈਸਿਆਂ ਦੀਆਂ ਆ, ਕੇਅਰ ਕਰਿਆ ਕਰੋ। ਇਸ ਲਈ ਜਦੋਂ ਤੁਸੀਂ ਆਪਣਾ ਧਨ ਪਰਮੇਸ਼ਵਰ ਦੇ ਹੈਕਲ ਵਿੱਚ ਲਿਆਓਗੇ, ਤੁਹਾਡਾ ਮਨ ਵੀ ਜੁੜੂਗਾ। ਇਸ ਸ਼ੈੱਡ ਹੇਠ ਬੈਠਣ ਦਾ ਮਜ਼ਾ ਆਉਂਦਾ, ਕਿਉਂਕਿ ਸਭ ਨੇ ਇੱਕ ਸੋਹਣਾ ਬੀਜ ਬੀਜਿਆ ਆ ਕਿ ਅਸੀਂ ਇਹ ਸ਼ੈੱਡ ਕੰਪਲੀਟ ਹੋਣ ਦੇ ਲਈ ਯੋਗਦਾਨ ਪਾਇਆ ਆ। ਇਹ ਲੱਗਦਾ ਆ ਕਿ ਸਾਰੀ ਸ਼ੈੱਡ ਮੇਰੇ ਦੇਣ ਦੇ ਨਾਲ ਬਣੀ ਹੋ ਆ। ਮਨ ਜੁੜਦਾ ਆ ਨਾ। ਇਸੇ ਲਈ ਪ੍ਰਭੂ ਦੇ ਵਚਨ ਵਿੱਚ ਲਿਖਿਆ ਕਿ ਜਿੱਥੇ ਤੁਹਾਡਾ ਧਨ ਆ ਉੱਥੇ ਤੁਹਾਡਾ ਮਨ ਵੀ ਹੋਊਗਾ। ਤੇ ਜਿਨ੍ਹਾਂ ਦਾ ਮਨ ਚਰਚ ਆਉਣ ਨੂੰ ਨਹੀਂ ਕਰਦਾ, ਪੈਸੇ ਲਿਆ ਕੇ ਫੜਾ ਜਿਓ ਮੈਨੂੰ, ਦੇਖਿਓ ਕਿੱਦਾਂ ਮਨ ਕਰਦਾ ਤੁਹਾਡਾ। ਹੁਣ ਬਹੁਤ ਸਾਰੇ ਹੈਗੇ ਨਾ ਕਿੰਨੇ ਮਨ ਨਹੀਂ ਕਰਦਾ, ਸੌਖਾ ਤਰੀਕਾ ਲੱਭ ਗਿਆ, ਬਸ ਲੈ ਆਇਓ ਸਮਾਨ, ਮਨ ਆਪੇ ਹੀ। ਤੁਸੀਂ ਦੇਖਿਓ, ਤੁਸੀਂ ਸ਼ਨੀਵਾਰ ਨੂੰ ਹੀ ਤਿਆਰੀਆਂ ਕਰਕੇ ਰੱਖ ਲਿਆ ਕਰਨੀਆਂ, ਆਪਾਂ ਜਾਣਾ ਉੱਥੇ। ਸਹੀ ਹੋ ਗਿਆ? ਓਕੇ।